ਨਮਸਕਾਰ ਦੋਸਤੋ, ਜੀ ਹਾਂ, ਮੈਂ ਤੁਹਾਡੇ ਲਈ ਅੱਜ ਇੱਕ ਨਵੀਂ ਵੀਡੀਓ ਲੈ ਕੇ ਆਇਆ, ਜਿਸ ਦੇ ਵਿੱਚ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਇਨਵਰਟਰ ਜੋ ਲੱਗਾ ਹੋਇਆ ਹੈ ਉਸ ਦੀ ਬੈਟਰੀ ਬਿਲਕੁਲ ਲੋ ਹੋ ਜਾਵੇ, ਜਿਵੇਂ ਕਿ ਅੱਜ ਕੱਲ੍ਹ ਗਰਮੀ ਦੇ ਦਿਨਾਂ ਦੇ ਵਿੱਚ ਬਿਜਲੀ ਦੇ ਕੱਟ ਬਹੁਤ ਜ਼ਿਆਦਾ ਲੱਗਦੇ ਨੇ, ਤਾਂ ਆਪਣਾ ਇਨਵਰਟਰ ਕੀ ਹੈ ਕਿ ਰਾਤ ਨੂੰ ਲੋ ਹੋ ਜਾਂਦਾ ਹੈ। ਤਾਂ ਉਸ ਤੋਂ ਬਾਅਦ ਤੁਸੀਂ ਆਹ ਜੋ ਫੈਨ ਦੇਖ ਰਹੇ ਹੋ, ਇਹ ਬਹੁਤ ਹੀ ਸਸਤਾ ਫੈਨ ਹੈ, ਸਿਰਫ ਡੀ ਸੀ ਕਰੰਟ ਤੇ ਚੱਲਦਾ ਹੈ, ਯਾਨੀ ਕਿ ਜੋ ਇਨਵਰਟਰ ਦਾ ਬੈਟਰਾ ਹੁੰਦਾ ਹੈ ਉਹਦੇ ਤੇ ਚੱਲ ਜਾਏਗਾ, ਮੋਟਰਸਾਈਕਲ ਵਾਲੀ ਬੈਟਰੀ ਤੇ ਚੱਲ ਜਾਏਗਾ, ਟਾਰਚ ਵਾਲੀ ਬੈਟਰੀ ਤੇ ਚੱਲ ਜਾਏਗਾ। ਤਾਂ ਇਹ ਤੁਸੀਂ ਪੱਖਾ ਲਿਆ ਕੇ ਆਪਣੇ ਘਰ ਦੇ ਵਿੱਚ ਰੱਖ ਲਓ ਤੇ ਤੁਹਾਡੇ ਬੱਚੇ ਵੀ ਰਾਤ ਨੂੰ ਨਹੀਂ ਰੋਣਗੇ, ਕਿਉਂਕਿ ਆਹ ਦੇਖ ਲਓ, ਮੈਂ ਇਸ ਦੀ ਤਾਰ ਆ ਬੈਟਰੀ ਦੇ ਨਾਲ ਸਿੱਧੀ ਡਾਇਰੈਕਟ ਜੋੜ ਕੇ ਦੂਜੇ ਕਮਰੇ ਦੇ ਸੋਕਟ ਨੂੰ ਦਿੱਤੀ ਹੋਈ ਹੈ। ਤਾਂ ਇਸ ਇਨਵਰਟਰ 'ਤੇ ਸਿੱਧਾ ਬੈਟਰੀ ਤੋਂ ਜੋੜਨੀ ਹੈ, ਇਸ ਨੂੰ ਡੀ ਸੀ ਕਰੰਟ ਦੇਣਾ, ਦੂਜਾ ਕਰੰਟ ਨਹੀਂ ਦੇਣਾ। ਇਹ ਤੁਸੀਂ ਚਾਹੇ ਦਸ ਦਿਨ ਵੀ ਇਹ ਪੱਖਾ ਚਲਾ ਸਕਦੇ ਹੋ ਲੋ ਬੈਟਰੀ 'ਤੇ ਵੀ। ਬਹੁਤ ਵਧੀਆ ਸਿਸਟਮ ਹੈ। ਜਵਾਕ ਰਾਤ ਨੂੰ ਨਹੀਂ ਸੌਂ ਪਾਉਂਦੇ ਹਵਾ ਤੋਂ ਬਿਨਾਂ, ਅੱਜ ਕੱਲ੍ਹ ਆਦਤ ਪੈ ਗਈ ਹੈ ਸਾਰਿਆਂ ਨੂੰ। ਸੋ ਤੁਸੀਂ ਵੀ ਇਹੋ ਜਿਹਾ ਜੋ ਪੱਖਾ ਹੈ ਉਹ ਲਿਆ ਕੇ, ਇਨਵਰਟਰ ਦੇਖ ਲਓ ਬਿਲਕੁਲ ਲੋ ਹੈ, ਇਸ 'ਤੇ ਕੋਈ ਬੱਤੀ ਸ਼ੋ ਨਹੀਂ ਹੋ ਰਹੀ, ਉੱਧਰ ਸਾਰੀਆਂ ਲਾਈਟਾਂ ਬੰਦ ਨੇ। ਆਹ ਦੇਖ ਲਓ, ਟਾਈਮ ਪੀਸ ਵੀ ਨਹੀਂ ਜਗ ਰਿਹਾ ਅਤੇ ਇੱਧਰ ਵੀ ਲਾਈਟ ਨਹੀਂ ਹੈ, ਨਾ ਇਨਵਰਟਰ ਦੀ ਕੋਈ ਲਾਈਟ ਜਗ ਰਹੀ ਹੈ। ਸੋ ਉਸ ਤੋਂ ਬਾਅਦ ਵੀ ਜੋ ਇਹ ਪੱਖਾ ਹੈ ਮੇਰਾ, ਇਹ ਦੇਖ ਲਓ, ਇਹ ਬਹੁਤ ਵਧੀਆ ਜਗ ਰਿਹਾ। ਇਹ ਮੇਰੇ ਘਰ ਦੇ ਵਿੱਚ ਲੱਗਿਆ ਹੋਇਆ। ਸੋ ਮੈਨੂੰ ਕਾਫੀ ਟਾਈਮ ਤੋਂ ਪੱਖਾ ਲਿਆ ਕੇ ਮੈਂ ਰੱਖਿਆ ਹੋਇਆ ਅਤੇ ਵਧੀਆ ਵਰਕ ਕਰ ਰਿਹਾ। ਇਸ ਤੋਂ ਪਹਿਲਾਂ ਤੁਹਾਡੇ ਲਈ ਜਿਵੇਂ ਕਿ ਰਿਮੋਟ ਵਾਲੀ ਵੀਡੀਓ ਆਈ ਸੀ, ਹੁਣ ਤੁਹਾਡੇ ਲਈ ਇੱਕ ਸੈਂਸਰ ਬਲਬ ਵਾਲੀ ਵੀਡੀਓ ਲੈ ਕੇ ਆਵਾਂਗੇ, ਤੇ ਜੋ ਕਿ ਤੁਸੀਂ ਕਮਰੇ 'ਚ ਐਂਟਰ ਕਰੋਗੇ ਤਾਂ ਬਲਬ ਜਗ ਜਾਏਗਾ, ਕਮਰੇ ਤੋਂ ਬਾਹਰ ਤਾਂ ਬਲਬ ਮੁੱਝ ਜਾਏਗਾ। ਸੋ ਇਸ ਪੱਖੇ ਦੀ ਕੀਮਤ ਜਾਣਨ ਦੇ ਲਈ ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ ਤੇ ਸਕਰੀਨ 'ਤੇ ਤੁਸੀਂ ਨੰਬਰ ਦਿੱਤਾ ਹੋਇਆ। ਪੱਖਾ ਬਹੁਤ ਵਧੀਆ, ਇਹ ਆਮ ਹੀ ਪੱਖਾ ਹੈ, ਯਾਨੀ ਕਿ ਜੋ ਤੁਸੀਂ ਟਰੈਕਟਰਾਂ ਦੇ ਆਪਣੇ ਛਤਰੀ 'ਤੇ ਵੀ ਲੱਗਿਆ ਦੇਖਦੇ ਹੋ ਜਾਂ ਜੋ ਸਬਜ਼ੀ ਵਾਲੇ ਜੋਂਗੇ ਹੁੰਦੇ ਨੇ ਉਹਨਾਂ ਦੇ ਵੀ ਛਤਰੀ 'ਤੇ ਲੱਗਿਆ ਹੁੰਦਾ, ਉਹੀ ਪੱਖਾ ਹੈ। ਇਹ ਬਹੁਤ ਘੱਟ ਘਰਾਂ ਦੇ ਵਿੱਚ ਪਤਾ ਹੈ। ਵੈਸੇ ਯੂਪੀ ਬਿਹਾਰ ਵਾਲੇ ਪਾਸੇ ਤਾਂ ਸਿਰਫ ਡੀ ਸੀ ਕਰੰਟ 'ਤੇ ਸਾਰਾ ਕੁਝ ਚਲਾਉਂਦੇ ਨੇ, ਉਧਰ ਬਲਬ ਵੀ ਡੀ ਸੀ ਕਰੰਟ ਵਾਲੇ ਨੇ ਅਤੇ ਇਹ ਬੈਂਟਰਾ ਕਦੇ ਵੀ ਲੋ ਨਹੀਂ ਹੁੰਦਾ। ਲਗਭਗ ਦਸ ਪੰਦਰਾਂ ਦਿਨ ਤਾਂ ਤੁਹਾਡਾ ਇਹ ਪੱਖਾ ਚਲਾ ਹੀ ਦੇਵੇਗਾ ਲੋ ਹੋਇਆ ਹੋਇਆ ਵੀ। ਸੋ ਵਧੀਆ, ਅਤੇ ਇਸ ਦੇ ਨਾਲ ਖੁਦ ਵੀ ਬਚੋ ਗਰਮੀ ਤੋਂ ਵੀ ਅਤੇ ਮੱਛਰਾਂ ਤੋਂ ਵੀ। ਤਿੰਨ ਕੁ ਮੰਜਿਆਂ 'ਤੇ ਇਹਦੀ ਹਵਾ ਨੋਰਮਲ ਚਲੀ ਜਾਂਦੀ ਹੈ, ਯਾਨੀ ਕਿ ਨੀਂਦ ਆ ਸਕਦੀ ਹੈ ਬੰਦੇ ਨੂੰ। ਸੋ ਅਤੇ ਨਾਲੇ ਤੁਸੀਂ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਅਗਲੀ ਵੀਡੀਓ ਆਉਣ 'ਤੇ ਤੁਹਾਨੂੰ ਸੂਚਨਾ ਮਿਲ ਸਕੇ, ਅਤੇ ਨੋਟੀਫਿਕੇਸ਼ਨ ਦਾ ਬਟਨ ਵੀ ਦਬਾ ਦਿਓ।